ਦੋਸਤੋ, ਤੇ ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ। ਸੋ ਅੱਜ 13ਵੀਂ ਡਾਕ ਕਾਵੜ ਯਾਤਰਾ ਜੋ ਕਿ ਚਨਾਲੋਂ ਤੋਂ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਵਾਨਾ ਹੋਣ ਜਾ ਰਹੀ ਹੈ। ਇੱਥੇ ਕਿ ਵਿਸ਼ੇਸ਼ ਤੌਰ ਦੇ ਉੱਪਰ ਗੁਰਪ੍ਰਤਾਪ ਸਿੰਘ ਪਡਿਆਲਾ ਵੱਲੋਂ, ਮੁਕੇਸ਼ ਚੌਧਰੀ ਵੱਲੋਂ ਜੋ ਕਿ ਇਸ ਯਾਤਰਾ ਨੂੰ ਰਵਾਨਗੀ ਦਿੱਤੀ ਜਾ ਰਹੀ ਹੈ। ਤੁਸੀਂ ਇਹ ਤਾਂ ਅੱਜ ਤਸਵੀਰਾਂ ਦੇਖ ਰਹੇ ਹੋ। ਵੱਡੀ ਗਿਣਤੀ ਵਿੱਚ ਸੰਗਤਾਂ ਹਰਿਦੁਆਰ ਵਿਖੇ ਪਹੁੰਚਦੀਆਂ ਨੇ। ਹਰ ਸਾਲ ਡਾਕ ਕਾਵੜ, ਪੈਦਲ ਯਾਤਰਾ ਅਤੇ ਅਲੱਗ-ਅਲੱਗ ਤਰ੍ਹਾਂ ਦੀ ਜੋ ਕਿ ਕਾਵੜ ਯਾਤਰਾ ਨਿਕਲਦੀ ਹੈ। ਲੋਕ ਸ਼ਰਧਾ ਦੇ ਅਨੁਸਾਰ ਆਪਣੀ ਆਪਣੀ ਲੋਕ ਡਾਕ ਕਾਵੜ ਅਤੇ ਅਲੱਗ-ਅਲੱਗ ਤਰ੍ਹਾਂ ਦੀ ਕਾਵੜਾਂ ਲੈ ਕੇ ਆਉਂਦੇ ਨੇ। ਕਈਆਂ ਨੂੰ ਸੁੱਖ ਸੁੱਖੀ ਵੀ ਹੁੰਦੀ ਹੈ, ਕਈ ਆਪਣੀ ਖੁਸ਼ੀ ਦੇ ਨਾਲ ਭੋਲੇ ਦੇ ਸ਼ਿਵ ਭਗਤ ਜੋ ਕਿ ਇਹ ਕਾਵੜ ਯਾਤਰਾ ਕਰਦੇ ਨੇ, ਜੋ ਕਿ ਹਰਿਦੁਆਰ ਤੋਂ ਇਹ ਕਾਵੜ ਭਰੀ ਜਾਂਦੀ ਹੈ, ਕਈ ਹੋਰ ਸਥਾਨਾਂ ਤੋਂ ਵੀ ਇਹ ਕਾਵੜ ਭਰੀ ਜਾਂਦੀ ਹੈ ਅਤੇ ਆਪਣੇ ਆਪਣੇ ਸਥਾਨਾਂ 'ਤੇ ਸ਼ਿਵ ਭੋਲੇ ਦੇ ਸ਼ਿਵਲਿੰਗ ਦੇ ਉੱਤੇ ਜਾ ਕੇ ਜੋ ਕਿ ਇਹ ਜਲ ਚੜ੍ਹਾਇਆ ਜਾਂਦਾ ਆਪਣੇ ਆਪਣੇ ਸ਼ਹਿਰ ਦੇ ਸ਼ਿਵ ਮੰਦਰਾਂ ਦੇ ਉੱਤੇ ਜਿੱਥੇ। ਅਤੇ ਇਸ ਟਾਈਮ ਜੋ ਕਿ ਚਨਾਲੋਂ ਤੋਂ ਵੀ ਇਹ ਕਾਵੜ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ, ਜਿਸ ਨੂੰ ਹੁਣ ਕੀ ਰਵਾਨਗੀ ਦਿੱਤੀ ਜਾਵੇਗੀ। ਗੁਰਪ੍ਰਤਾਪ ਸਿੰਘ ਪਡਿਆਲਾ, ਮੁਕੇਸ਼ ਚੌਧਰੀ ਦੇ ਅਗਵਾਈ ਦੇ ਵਿੱਚ 13ਵੀਂ ਡਾਕ ਕਾਵੜ ਜੋ ਕਿ ਇਹ ਅੱਜ ਸ਼ੁਰੂ ਹੋਣ ਜਾ ਰਹੀ ਹੈ। ਸੋ ਗੱਲਬਾਤ ਵੀ ਕਰਦੇ ਪ੍ਰਬੰਧਕਾਂ ਦੇ ਨਾਲ, ਕੀ ਕਹਿਣਾ ਦਾ ਇਸ ਅੱਜ ਡਾਕ ਕਾਵੜ ਬਾਰੇ, ਕੀ ਉਹਨਾਂ ਦੇ ਵਿਚਾਰ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਲਾਈਵ।
ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਜਿਹੜੀ ਜੀ
ਅੱਜ ਦੇਖੋ ਹਰਮੀਤ ਜੀ, ਇਹ ਜਿਹੜੀ 13ਵੀਂ ਕਾਵੜ ਯਾਤਰਾ ਪਿੰਡ ਚਨਾਲੋਂ ਵੱਲੋਂ ਕੀਤੀ ਜਾ ਰਹੀ ਹੈ। ਸਾਡੇ ਨੌਜਵਾਨਾਂ ਦੇ ਵਿੱਚ ਬੜਾ ਉਤਸ਼ਾਹ ਹੈ ਇਸ ਯਾਤਰਾ ਨੂੰ ਲੈ ਕੇ। ਹਰੇਕ ਸਾਲ ਦੀ ਤਰ੍ਹਾਂ ਇਹ 13ਵੀਂ ਯਾਤਰਾ ਹੈ ਤੇ ਸਾਰੇ ਹੀ ਜਿਹੜੇ ਇਸ ਯਾਤਰਾ ਦੇ ਆਰਗੇਨਾਈਜ਼ਰ ਨੇ, ਸਾਡੇ ਵੱਡੇ ਭਰਾ ਸਾਡੇ ਨਾਲ ਖੜੇ ਨੇ ਸ਼੍ਰੀ ਮੁਕੇਸ਼ ਰਾਣਾ ਜੀ ਚਨਾਲੋਂ ਤੋਂ, ਉਹਨਾਂ ਦੇ ਭਾਈ ਸਾਹਿਬ ਤੇ ਨਾਲ ਸਾਡਾ ਉਹਨਾਂ ਦਾ ਭਤੀਜਾ ਬੰਟੀ ਰਾਣਾ ਤੇ ਜਿੰਨੇ ਪਿੰਡ ਦੇ ਹੋਰ ਪਤਵੰਤੇ ਸੱਜਣ ਤੇ ਵੀ ਖੜਾ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਭੋਲੇਨਾਥ ਦੇ ਦਿਨ ਚੱਲਦੇ ਨੇ। ਮੈਂ ਸਮਝਦਾ ਵੀ ਇਹ ਕਿਸਮਤ ਵਾਲੇ ਨੇ ਜਿਹੜੇ ਇਹਨਾਂ ਦੇ ਭਾਗਾਂ ਦੇ ਵਿੱਚ ਇਹ ਤਪ ਕਹਿ ਲਓ, ਇਹ ਸੇਵਾ ਕਹਿ ਲਓ, ਇਹਨਾਂ ਦੇ ਹਿੱਸੇ ਆਈ ਹੈ ਤੇ ਇਹਨਾਂ ਨੇ 23 ਤਰੀਕ ਤੋਂ ਪਹਿਲਾਂ ਇੱਥੇ ਮੁੜਨਾ, ਜਲ ਚੜਾਉਣਾ, ਜਲ ਲੈ ਕੇ ਹਰਿਦੁਆਰ ਤੋਂ ਇੱਥੇ ਪਹੁੰਚਣਾ ਤੇ ਜਿਸ ਦੇ ਵਿੱਚ ਕਿ ਇਹਨਾਂ ਨੇ ਟਰੱਕ ਦੇ ਨਾਲ ਮੋਟਰਸਾਈਕਲ ਵੀ ਰੱਖੇ ਨੇ, ਦੋ ਟੀਮਾਂ ਬਣਾਈਆਂ ਗਈਆਂ ਨੇ ਤੇ ਇੱਕ ਬੰਦਾ ਪੈਦਲ ਚੱਲੇਗਾ ਤੇ ਪਿੱਛੇ ਸਾਰਾ ਜਿਹੜਾ ਭੱਜ ਕੇ ਇਹਨਾਂ ਨੇ ਮਤਲਬ ਜਲ ਜਿਹੜਾ ਵਾਪਸ ਇੱਥੇ ਲੈ ਕੇ ਪਹੁੰਚਣਾ ਤੇ ਬਹੁਤ ਬਹੁਤ ਇਹਨਾਂ ਨੂੰ ਵਧਾਈ ਤੇ ਬੈਸਟ ਆਫ ਲੱਕ।
ਭੱਜ ਗਈ।
ਤੇ ਇੱਥੇ ਨਾਲ ਹੀ ਯੂਥ ਨੂੰ ਮੈਂ ਇੱਕ ਇਹ ਵੀ ਸੁਨੇਹਾ ਦਿੰਦਾ ਵੀ ਕਈ ਵਾਰ ਆਪਾਂ ਇਕੱਠੇ ਹੋ ਕੇ ਹੁੱਲੜਬਾਜ਼ੀ ਕਰਨ ਲੱਗ ਜਾਂਦੇ ਆ, ਇਦਾਂ ਦੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ, ਗੁਰੇਜ਼ ਕਰਨਾ, ਸ਼ਰਧਾ ਨਾਲ ਜਾਣਾ ਤੇ ਸ਼ਰਧਾ ਨਾਲ ਧੂਮਧਾਮ ਨਾਲ ਆਪਦੇ ਘਰ ਵਾਪਸ।
ਗਰਮੀ ਕਹੀਏ ਪੂਰੀ ਜ਼ੋਰਾਂ ਦੀ ਹੈ, ਪਰ ਉਸ ਤੋਂ ਵੱਧ ਕੇ ਜਿਹੜਾ ਇਹਨਾਂ ਸ਼ਿਵ ਭਗਤਾਂ ਦੇ ਵਿੱਚ ਜੋਸ਼ ਹੈ ਜੀ, ਪਿਆਰ ਹੈ, ਸਤਿਕਾਰ ਹੈ। ਦੇਖੋ ਕਿੰਨੀ ਗਰਮੀ ਹੈ ਤੇ ਉਤਸ਼ਾਹ ਇਹਨਾਂ ਦੇ ਚਿਹਰਿਆਂ ਤੇ ਸਾਫ਼ ਦਿਖ ਰਿਹਾ ਜੀ।
ਜੋਸ਼ ਇਹ ਤੁਹਾਡੇ ਤੇ ਸਾਡੇ ਗਰਮੀ ਹੈ ਜਿਹੜੀ ਉਹ ਤੁਹਾਡੇ ਤੇ ਸਾਡੇ ਵਰਗਿਆਂ ਵਾਸਤੇ ਹੈ।
ਭਗਤਾਂ ਨੂੰ ਕੋਈ ਗਰਮੀ ਨਹੀਂ।
ਭਗਤਾਂ ਨੂੰ ਕੋਈ ਗਰਮੀ ਨਹੀਂ। ਇਹ ਮੈਂ ਮੰਨਦਾ ਵੀ ਪਰਮਾਤਮਾ ਦਾ ਜਿਹਦੇ ਤੇ ਹੱਥ ਹੁੰਦਾ ਨਾ, ਜਿਹੜੀ ਉਹਨੇ ਸੇਵਾ ਲੈਣੀ ਹੈ, ਇਹਨਾਂ ਨੇ ਖੁਸ਼ੀ-ਖੁਸ਼ੀ ਆਪਦੀ ਤਨਦੇਹੀ ਨਾਲ ਉਹ ਨਿਭਾ ਦੇਣੀ ਹੈ ਤੇ ਰੱਬ ਇਹਨਾਂ ਤੇ ਹਮੇਸ਼ਾ ਇਸੇ ਤਰ੍ਹਾਂ ਆਪਦਾ ਆਸ਼ੀਰਵਾਦ ਬਣਾਈ ਰੱਖੇ ਤੇ ਇਹ 13ਵਾਂ ਦੀ ਥਾਂ ਤੇ ਕਿਸੇ ਦਿਨ ਐਦਾਂ ਦਾ ਭਾਗਾਂ ਵਾਲਾ ਆਵੇ ਵੀ 130ਵੀਂ ਯਾਤਰਾ ਵੀ ਇੱਥੋਂ ਨਿਕਲੇ, ਐਦਾਂ ਅਸੀਂ ਕਾਮਨਾ।
ਥਾਂ ਥਾਂ ਤੇ ਲੰਗਰ ਲਗਾਏ ਗਏ ਆ, ਲੋਕਾਂ ਨੂੰ ਬੜਾ ਉਤਸ਼ਾਹ ਹੈ। ਆਉਂਦੀ ਜਾਂਦੀ ਸੰਗਤ ਹੈ, ਜਿਹੜੇ ਸ਼ਿਵ ਭਗਤ ਆ, ਉਹਨਾਂ ਨੂੰ ਰੋਕ ਰੋਕ ਕੇ ਬੜੇ ਪਿਆਰ ਸਤਿਕਾਰ ਨਾਲ ਲੰਗਰ ਛਕਾਉਂਦੇ ਆ।
ਬਹੁਤ ਉਤਸ਼ਾਹ ਹੈ ਜੀ ਸਾਰੇ ਪੰਜਾਬ 'ਚ ਹੀ, ਬਲਕਿ ਸਾਰੇ ਇੰਡੀਆ 'ਚ ਵੀ ਜੇ ਆਪਾਂ ਕਹੀਏ। ਇੱਥੇ ਵੀ ਦੇਖੋ ਸਾਹਮਣੇ ਟੈਂਟ ਇਹਨਾਂ ਨੇ ਲਾਇਆ, ਪੂਰਾ ਲੰਗਰ ਦਾ ਪ੍ਰਬੰਧ ਕੀਤਾ। ਕੱਲ੍ਹ ਨੂੰ ਸਵੇਰ ਅਸੀਂ ਖਰੜ ਜਾ ਰਹੇ ਹਾਂ, ਮੋਰਿੰਡੇ ਲੱਗੇ ਨੇ। ਤਾਂ ਸਾਰੇ ਸਰਕਲ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲੋਕ ਬੜੇ ਉਤਸ਼ਾਹ ਦੇ ਨਾਲ ਇਹ ਜਿਹੜੀ ਕਾਵੜ ਯਾਤਰਾ ਨੂੰ ਪੂਰਨ ਚੜ੍ਹਾ ਰਹੇ ਨੇ ਤੇ ਉਸ ਪ੍ਰਭੂ ਦੀ ਲੀਲਾ ਹੈ, ਉਹਦਾ ਆਸ਼ੀਰਵਾਦ ਹੈ, ਉਹਦੇ ਸਦਕਾ ਇਹ ਸਾਡੇ ਹਲਕਾ ਵਾਸੀਆਂ, ਸਾਡੇ ਨੌਜਵਾਨਾਂ ਦੇ ਹਿੱਸੇ ਇਹ ਸੇਵਾ ਹੈ।
ਧੰਨਵਾਦ।
ਸੋ ਇਹ ਸੀ ਗੁਰਪ੍ਰਤਾਪ ਸਿੰਘ ਪਡਿਆਲਾ ਜੀ ਵੱਲੋਂ ਜੋ ਕਿ ਜਾਣਕਾਰੀ ਦਿੱਤੀ ਗਈ। 13ਵੀਂ ਡਾਕ ਕਾਵੜ ਯਾਤਰਾ ਜੋ ਕਿ ਹੁਣ ਤੋਰੀ ਜਾ ਰਹੀ ਹੈ, ਉਹਦੀ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਜਿਹੜੀ ਇਹ ਯਾਤਰਾ
ਟਰੱਕ ਜੋ ਕਿ ਹੁਣ ਤੋਰ ਦਿੱਤਾ ਗਿਆ।
ਦੇਖ ਰਹੇ ਹੋ, ਬੰਮ ਬੰਮ ਬੋਲੇ ਸ਼ਿਵ ਜੀ ਮਹਾਰਾਜ ਜੀ ਦੇ ਜੈਕਾਰੇ ਲਾਏ ਜਾ ਰਹੇ ਹੈ ਤੇ ਪਿਆਰ ਤੇ ਸਤਿਕਾਰ ਦੇ ਨਾਲ ਇਸ ਯਾਤਰਾ ਨੂੰ ਰਵਾਨਾ ਕੀਤਾ ਜਾ ਰਿਹਾ ਹੈ। ਲਓ ਜੀ, ਤੁਸੀਂ ਤਸਵੀਰਾਂ ਦੇਖੋ, ਭੋਲੇ ਦੇ ਭਗਤ ਹੈ ਜਿਹੜੇ ਖੁਦ ਭੋਲੇ ਦਾ ਰੂਪ ਹੋ ਜਾਂਦੇ ਆ।
ਸੋ ਯਾਤਰਾ ਜੋ ਕਿ ਤੁਸੀਂ ਦੇਖ ਰਹੇ ਹੋ ਰਵਾਨਾ ਹੋ ਚੁੱਕੀ ਹੈ।
ਕਿੰਨੇ ਕੁ ਜਿਹੜੇ ਭਗਤ ਆ ਇਹ ਗਏ ਆ ਜੀ? ਕਿਵੇਂ ਜਾਂਦੇ, ਕੀ ਤਿਆਰੀਆਂ ਹੁੰਦੀਆਂ, ਮਾੜੀ ਜਾਣਕਾਰੀ ਦਿਓ।
ਜੈ ਭੋਲੇਨਾਥ ਦੀ।
ਜੀ।
ਇਹ ਆਪਣਾ ਇਹ ਸਾਡੇ ਭਰਾ ਨੇ ਚਮਨ ਲਾਲ ਨੇ ਲਾਏ ਤੇ ਮੁੰਡੇ ਸਾਰੇ।
ਜੀ।
ਪਹਿਲਾਂ ਇਹ ਲਾਏ ਜਾਇਆ ਕਰਦੇ ਦੋ ਤਿੰਨ ਜਣੇ।
ਜੀ।
ਉਹਨਾਂ ਦੇ ਬਾਅਦ ਫਿਰ ਮੁੰਡਿਆਂ ਮਾ ਬਹੁਤ ਜੋਸ਼, ਫਿਰ ਗੱਡੀ ਵਾਲੇ ਜੇ ਗਏ। ਮੈਂ ਵੀ ਗਿਆ ਤਿੰਨ ਚਾਰ ਵਾਰੀ ਲੈਣ, ਬੰਟੀ ਰਾਣਾ ਜੀ, ਅਸੀਂ ਸਾਰੇ ਜਾ ਕੇ ਗਏ ਆ, ਬਹੁਤ ਆਨੰਦ ਆਉਂਦਾ।
ਕਿੰਨਾ ਕੁ ਸਮਾਂ ਲੱਗਦਾ ਹੈ ਆਉਣ ਜਾਣ ਦੇ ਵਿੱਚ, ਕਿੰਨੇ ਕੁ ਦਿਨ ਲੱਗਣਗੇ ਇਹਨਾਂ
24 ਘੰਟੇ ਬਸ ਅਸੀਂ ਉੱਥੇ ਦੇ ਇਹਨਾਂ ਦੇ ਉਰੇ ਪਹੁੰਚਾ ਦੇਣੀ।
ਜੀ।
24 ਘੰਟੇ।
24 ਘੰਟੇ।
ਹਾਂ।
ਫਿਰ ਨਾਲ ਮੋਟਰਸਾਈਕਲ ਵੀ ਰੱਖੇ ਆ ਉਹ?
ਇਹ ਦੋ ਹੁੰਦੇ ਜੀ, ਸੱਤ ਬੰਦੇ ਹੁੰਦੇ, ਛੇ ਬੰਦੇ ਮੋਟਰਸਾਈਕਲ 'ਤੇ, ਇੱਕ ਨੇ ਭੱਜੀ ਜਾਣਾ, ਇੱਕ ਨੇ ਤੁਰੀ ਜਾਣਾ। ਜਿਹੜੀ ਸੰਗਤ ਆ ਦੂਈ, ਉਹਨਾਂ ਨੇ ਆਪਣਾ ਜਾ ਕੇ ਰੈਸਟ ਗੱਡੀ ਦੇ ਵਿੱਚ ਕਰੀ ਜਾਣਾ।
ਫਿਰ ਇੰਨਾ ਮਤਲਬ ਭੱਜ ਕੇ ਇੰਨੀ ਦੂਰੋਂ ਆਉਣਾ, ਬਹੁਤ ਸਟੈਮੀਨਾ ਚਾਹੀਦਾ ਇਸ ਚੀਜ਼ ਲਈ ਜੀ।
ਰਮੀਤ ਜੀ, ਉੱਥੇ ਪਤਾ ਲੱਗਦਾ ਜਾ ਕੇ, ਜਿਹੜੀ 2-2 ਕੁਆਂਟਲ ਚੱਕਦੇ ਆ, ਇੰਨੀ ਭੋਲੇ ਦੀ ਉੱਥੇ ਪਤਾ
ਜਿਵੇਂ ਅੱਜ ਕੱਲ੍ਹ ਛੋਟੇ 10-10 ਸਾਲ ਦੇ ਬੱਚੇ ਵੀ ਜਾਂਦੇ ਕਾਵੜ ਲੈਣ।
ਜਿਹੜੇ ਬੱਚੇ, ਜਨਾਨੀਆਂ ਜੀ।
ਜੀ ਰਾਣਾ ਜੀ, ਇੱਕ ਬੜਾ ਉਹ ਹੁੰਦਾ ਹੈ ਕਿ ਜਿਹੜੇ ਵੀ ਆਮ ਤੌਰ ਤੇ ਵਿਰੋਧੀ ਕਹਿ ਲਈਏ ਜਾਂ ਕੋਈ ਇਹੋ ਜਿਹੇ ਸ਼ਰਾਰਤੀ ਅਨਸਰ ਆ, ਉਹ ਤੋਹਮਤਾਂ ਲਾਉਂਦੇ ਵੀ ਨਸ਼ਾ ਕਰਕੇ ਚੱਲਦੇ ਆ। ਕਿਆ ਲੱਗਦਾ ਵੀ ਨਸ਼ਾ ਕਰਕੇ ਆਏਂ ਯਾਤਰਾ ਇਹ ਕੀਤੀ ਜਾ ਸਕਦੀ ਹੈ?
ਸਾਰੇ ਯੰਗ ਆ, ਕੋਈ ਨਸ਼ਾ ਨਹੀਂ ਕਰਦਾ।
ਨਹੀਂ, ਨਹੀਂ, ਇਹ ਤਾਂ ਪੋਸੀਬਲ ਹੀ ਨਹੀਂ ਹੈ ਜੀ।
ਨਸ਼ੇ ਵਾਲਾ ਤੁਰ ਹੀ ਨਹੀਂ ਸਕਦਾ।
ਤੁਰ ਹੀ ਨਹੀਂ ਸਕਦਾ, ਦੌੜੂਗਾ ਕਿੱਥੇ ਤੇ?
ਹੁਣ ਆਹ ਮੁੰਡੇ ਇੱਧਰ ਆਪਣੇ ਨਾਰਨੌਲ ਦੇ ਆਂਦੇ, ਰਾਜਸਥਾਨ ਦੇ ਆਂਦੇ, ਗੁਜਰਾਤ ਦੇ, ਉਹ ਭੱਜ ਹੀ ਲਏ ਤੇ ਸਾਰੇ, ਉਹਨਾਂ ਦਾ ਟਾਈਮ ਹੁੰਦਾ ਉਹਨਾਂ ਦਾ ਡਾਕ ਦਾ। ਉਹ ਵੀ ਇਹਦਾ ਵਿੱਚ ਕਹੀ ਜਾਂਦੇ ਆ।
ਠੀਕ ਹੈ।
ਪ੍ਰਬੰਧ ਬਹੁਤ ਕਰਿਆ ਉੱਥੇ।
ਠੀਕ ਹੈ ਜੀ।
ਠੀਕ ਹੈ ਜੀ, ਜੈ ਭੋਲੇ ਦੀ।